ਅਸੀਂ ਉੱਥੇ ਜਦੋਂ ਅੰਤਮ ਅਰਦਾਸ ਵੇਲੇ ਉੱਥੇ ਜਿਹੜੀ ਫੋਟੋ ਨਹੀਂ ਰੱਖਦੇ ਅਸੀਂ, ਉੱਥੇ ਮੈਂ ਨਹੀਂ ਲਿਖਿਆ ਯਾਰ ਆਪਦੀ ਮਾਂ ਦੀ ਫੋਟੋ ਤੇ ਸਵਰਗਵਾਸੀ ਮਾਤਾ ਮਨਜੀਤ ਕੌਰ, ਮੈਂ ਨਹੀਂ ਲਿਖਿਆ ਸਵਰਗਵਾਸੀ ਉਹ। ਮੈਨੂੰ ਨਹੀਂ ਪਤਾ ਮੇਰੀ ਮਾਂ ਦੇ ਕਰਮ ਕਿੱਦਾਂ ਦੇ ਸੀ, ਮੈਨੂੰ ਨਹੀਂ ਪਤਾ ਉਹਨੇ ਉਹਨੇ ਬੰਦਗੀ ਕੀਤੀ ਹੈ, ਕਿਸੇ ਦੀ ਨਿੰਦਿਆ। ਬੇਸ਼ੱਕ ਅਸੀਂ ਇਸ ਧਰਤੀ ਤੇ ਆਉਣੇ ਆ, ਸਾਥੋਂ ਲੱਖਾਂ ਗੁਨਾਹ ਹੁੰਦੇ ਆ ਬਾਬੇ, ਲੱਖਾਂ। ਤੇ ਮੈਂ ਪੰਜਾਬ ਨੂੰ ਇੱਕ ਸਵਾਲ ਕਰਦਾ ਕਿ ਜਦੋਂ ਤੁਸੀਂ ਭੋਗਾਂ ਦੇ ਉੱਪਰ ਆਪਦੇ ਪਰਿਵਾਰਾਂ ਦੇ ਜੀ ਨੂੰ ਸਵਰਗਵਾਸੀ ਫਲਾਣਾ ਸੋ ਲਿਖਦੇ ਹੋ, ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ ਜਾਂ ਦੁਨੀਆ ਜਹਾਨ ਦੇ ਕਿਸੇ ਐਸੇ ਗ੍ਰੰਥ 'ਚ ਜਿੱਥੇ ਲਿਖਿਆ ਹੋਵੇ ਕਿ ਭਾਈ ਤੁਹਾਡਾ ਬੰਦਾ ਪੂਰਾ ਹੋ ਗਿਆ, ਇਹ ਸਵਰਗ 'ਚ ਗਿਆ? ਕੋਈ ਆ ਪਿਛਲੀ ਇੱਕੀ ਤਰੀਕ ਨੂੰ ਮੇਰੀ ਮਾਂ ਗਈ ਹੈ, ਮੈਂ ਉਦੋਂ ਨਿਊਜ਼ੀਲੈਂਡ ਹੀ ਸੀ, ਪਿੱਛੋਂ ਮੇਰੀ ਮਾਂ ਪੂਰੀ ਹੋ ਗਈ ਤਾਂ ਮੈਂ ਤੇਈ ਨੂੰ ਆਇਆ, ਆ ਕੇ ਸੰਸਕਾਰ ਕੀਤਾ। ਪਰ ਯਾਰ ਅਸੀਂ ਨਹੀਂ ਰੋਏ, ਅਸੀਂ ਘਰ 'ਚ ਵੈਣ ਨਹੀਂ ਪਾਏ। ਅਸੀਂ ਉੱਥੇ ਜਦੋਂ ਅੰਤਮ ਅਰਦਾਸ ਵੇਲੇ ਉੱਥੇ ਜਿਹੜੀ ਫੋਟੋ ਨਹੀਂ ਰੱਖਦੇ ਅਸੀਂ, ਉੱਥੇ ਮੈਂ ਨਹੀਂ ਲਿਖਿਆ ਯਾਰ ਆਪਦੀ ਮਾਂ ਦੀ ਫੋਟੋ ਤੇ ਸਵਰਗਵਾਸੀ ਮਾਤਾ ਮਨਜੀਤ ਕੌਰ, ਮੈਂ ਨਹੀਂ ਲਿਖਿਆ ਸਵਰਗਵਾਸੀ ਉਹ। ਮੈਨੂੰ ਨਹੀਂ ਪਤਾ ਮੇਰੀ ਮਾਂ ਦੇ ਕਰਮ ਕਿੱਦਾਂ ਦੇ ਸੀ, ਮੈਨੂੰ ਨਹੀਂ ਪਤਾ ਉਹਨੇ ਉਹਨੇ ਬੰਦਗੀ ਕੀਤੀ ਹੈ, ਕਿਸੇ ਦੀ ਨਿੰਦਿਆ। ਬੇਸ਼ੱਕ ਅਸੀਂ ਇਸ ਧਰਤੀ ਤੇ ਆਉਣੇ ਆ, ਸਾਥੋਂ ਲੱਖਾਂ ਗੁਨਾਹ ਹੁੰਦੇ ਆ ਬਾਬੇ, ਲੱਖਾਂ। ਤੇ ਮੈਂ ਪੰਜਾਬ ਨੂੰ ਇੱਕ ਸਵਾਲ ਕਰਦਾ ਕਿ ਜਦੋਂ ਤੁਸੀਂ ਭੋਗਾਂ ਦੇ ਉੱਪਰ ਆਪਦੇ ਪਰਿਵਾਰਾਂ ਦੇ ਜੀ ਨੂੰ ਸਵਰਗਵਾਸੀ ਫਲਾਣਾ ਸੋ ਲਿਖਦੇ ਹੋ, ਕਿੱਥੇ ਲਿਖਿਆ ਗੁਰੂ ਗ੍ਰੰਥ ਸਾਹਿਬ 'ਚ ਜਾਂ ਦੁਨੀਆ ਜਹਾਨ ਦੇ ਕਿਸੇ ਐਸੇ ਗ੍ਰੰਥ 'ਚ ਜਿੱਥੇ ਲਿਖਿਆ ਹੋਵੇ ਕਿ ਭਾਈ ਤੁਹਾਡਾ ਬੰਦਾ ਪੂਰਾ ਹੋ ਗਿਆ, ਇਹ ਸਵਰਗ 'ਚ ਗਿਆ? ਕੋਈ ਇੱਕ ਇੱਕ ਲਫ਼ਜ਼ ਦੇ ਦਿਓ ਮੈਨੂੰ। ਤੇ ਫਿਰ ਕਿਉਂ ਯਾਰ? ਮੈਨੂੰ ਬੜਿਆਂ ਨੇ ਕਿਹਾ, ਕਹਿੰਦਾ ਯਾਰ ਤੂੰ ਮਾਤਾ ਤੇ ਏਦਾਂ ਲਿਖਿਆ। ਮੈਂ ਕਿਹਾ ਨਹੀਂ ਪਤਾ ਮੈਨੂੰ, ਮੈਨੂੰ ਜੰਮਿਆ ਉਹਨੇ, ਆਂਦਰਾਂ ਮੈਂ ਉਹਦੀਆਂ ਅੰਦਰ ਇੱਕ ਭਾਵਨਾ ਹੈਗੀ ਹੈ, ਉਹ ਹਮੇਸ਼ਾ ਰਹੂਗੀ। ਪਰ ਸਾਡੇ ਗੁਰੂਆਂ ਨੇ ਮੈਂ ਕਿਹਾ ਨਹੀਂ ਨਹੀਂ ਸਾਨੂੰ ਇਹ ਤਾਂ ਸਿਖਾਇਆ ਕਿ ਕਿ ਰੋਣ ਲੱਗ ਜਾਓ, ਵੈਣ ਪਾਉਣ ਲੱਗ ਜਾਓ, ਪਿੱਟਣ ਲੱਗ ਜਾਓ ਤੇ ਆ ਗਿਆਨੀ ਗੱਲਾਂ ਕਰੋ ਤੇ ਦੇ ਕੇ ਗੁਰਦੁਆਰਿਆਂ ਨੂੰ ਉੱਥੇ ਇੱਕੀ ਇੱਕੀ ਹਜ਼ਾਰ ਰੁਪਇਆ ਨਾਲ ਲਿਖਾਈ ਚੱਲੋ ਕਿ ਫਲਾਣੇ ਗੁਰਦੁਆਰੇ ਨੂੰ ਇੰਨਾ। ਓਏ ਹੋਛੇ ਲੋਕਾਂ ਦਾ ਕੰਮ ਆ, ਬਾਬਾ ਗੁਰੂ ਨਾਨਕ ਦੇ ਪੁੱਤ ਦਾ ਕੰਮ ਨਹੀਂ ਹੈ। ਇਸ ਕਰਕੇ ਜਨਮ ਤੇ ਮਰਨ ਨੂੰ ਇਹ ਮੈਂ ਤਾਂ ਖਾਣਾ ਲਾਉਣ ਆਇਆ, ਜਨਮ ਮਰਨ ਨੂੰ ਸਮਝ ਬਾਬਾ, ਮੈਂ ਤਾਂ ਇਹ ਮੱਥਾ ਮਾਰ ਰਿਹਾ, ਅਸੀਂ ਡਿਜ਼ਰਵ ਕਰਦੇ ਆ, ਸਾਨੂੰ ਪਾਤਸ਼ਾਹ ਨੇ ਬਖਸ਼ਿਆ ਉਹ ਸੋਮੇ, ਭਾਵੇਂ ਲੱਖ ਤੇ ਕੋਈ ਹਿੰਦੂ ਮੁਸਲਮਾਨ ਸਿੱਖ ਜੋ ਵੀ ਬੈਠਾ, ਸਾਨੂੰ ਸਭ ਨੂੰ ਬਖਸ਼ਿਆ ਯਾਰ ਮਹਾਰਾਜ ਨੇ। ਅਸੀਂ ਚੜ੍ਹਦੀ ਕਲਾ ਵਾਲੇ ਆ। ਪਹਿਲਾਂ ਪੜ੍ਹਿਆ ਸੀ ਨਾ, ਵੇਲੇ ਗਮਾਂ ਦਾ ਵੀ ਵੰਡੀ ਦਾ ਪ੍ਰਸਾਦ ਵੇਖਿਆ, ਤੇਰੇ ਖਾਲਸੇ ਨੂੰ ਸਦਾ ਮੈਂ ਆਜ਼ਾਦ ਵੇਖਿਆ। ਉਹ ਚੜ੍ਹਦੀ ਕਲਾ ਵਾਲੇ ਆਪਾਂ, ਆਪਣੇ ਤੁਹਾਡੇ ਵੀ ਮਾਂ ਪਿਓ ਜਾਣਗੇ, ਸਭ ਦੇ ਜਾਣੇ ਆ ਬਾਬਾ। ਕੋਈ ਚੜ੍ਹਦੀ ਉਮਰ 'ਚ ਵੀ ਜਾਊਗਾ, ਕੋਈ ਜੰਮਦਾ ਵੀ ਜਾਊ, ਕੋਈ ਕੁੱਖ 'ਚ ਵੀ ਜਾਊ। ਇਹ ਉਹਦੀ ਖੇਡ ਆ, ਲੱਤਾਂ ਨਾ ਫਸਾਈ ਇਹਦੇ 'ਚ, ਉਹਦਾ ਭਾਣਾ ਮਿੱਠਾ ਕਰਕੇ ਮੰਨੀ। ਉਹ ਸਿਆਣੇ ਧੀਆਂ ਪੁੱਤ ਬਣੋ ਪੰਜਾਬ ਦੇ, ਸਿਆਣੇ ਧੀਆਂ ਪੁੱਤ ਬਣੋ ਤੇ ਗਲਤੀਆਂ ਦਾ ਐਨਾਲਿਸਿਸ ਕਰੋ ਕਿ ਆਹ ਗਲਤੀਆਂ ਨੇ। ਮੈਂ ਤਾਂ ਕਹਿੰਦਾ ਮੈਨੂੰ ਪੁੱਛੋ ਕਿ ਤੂੰ ਆਹ ਗੀਤ ਕਿਉਂ ਗਾਇਆ, ਆਹ ਕੰਮ ਤੂੰ ਕਿਉਂ ਕੀਤਾ, ਆਹ ਗੱਲ ਤੂੰ ਕਿਉਂ ਕੀਤੀ। ਮੇਰੇ ਕੋਲ ਜਵਾਬ ਹੋਊਗਾ ਮੈਂ ਦੇਊਂਗਾ ਯਾਰ, ਜੇ ਨਹੀਂ ਹੋਊਗਾ ਮੈਂ ਮਾਫੀ ਮੰਗੂੰਗਾ, ਮੈਂ ਮਾਫੀ ਮੰਗੂੰਗਾ। ਇਹੀ ਜ਼ਿੰਦਗੀ ਹੈ।
ਬੂਹੇ ਭੇੜ ਕੇ ਰੋਣਗੀਆਂ ਮਾਵਾਂ, ਬੂਹੇ ਭੇੜ ਕੇ ਰੋਣਗੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਬੂਹੇ ਭੇੜ ਕੇ
ਰੋਣਗੀਆਂ ਮਾਵਾਂ,
ਜਿਨ੍ਹਾਂ ਦੇ ਪੁੱਤ
ਤੁਰ ਗਏ ਦੁਨੀਆ ਤੋਂ।
ਬੂਹੇ ਭੇੜ ਕੇ ਰੋਣਗੀਆਂ ਮਾਵਾਂ,
ਤੁਰ ਗਏ ਦੁਨੀਆ ਤੋਂ।
ਕਿਹਨੂੰ ਦਿਲ ਦਾ ਮੈਂ ਤੇ ਪੁੱਤਾ, ਕਿਹਨੂੰ ਦਿਲ ਦਾ ਮੈਂ, ਕਿਹਨੂੰ ਦਿਲ ਦਾ ਮੈਂ ਹਾਲ ਸੁਣਾਵਾਂ, ਕਿਹਨੂੰ ਦਿਲ ਦਾ ਮੈਂ ਹਾਲ ਸੁਣਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ। ਬੂਹੇ ਭੇੜ ਕੇ
ਰੋਣਗੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ।
ਬੂਹੇ ਭੇੜ ਕੇ
ਰੋਣਗੀਆਂ ਮਾਵਾਂ, ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ।